ਹਰਮਨ ਖੋਸਾ ਜੋ ਕਿ ਆਪਣੀ YouTube ਦੇ ਉੱਤੇ, Instagram ਦੇ ਉੱਤੇ ਵੀਡੀਓ ਤੇ ਬਲੌਗ ਆਪਣੀ ਦਾਦੀ ਦੇ ਨਾਲ ਪਾਉਂਦੇ ਨੇ, ਉਸ ਨੂੰ ਤਾਂ ਤੁਸੀਂ ਸਾਰੇ ਜਾਣਦੇ ਹੀ ਹੋਵੋਗੇ। ਉਹਨਾਂ ਦੇ ਅਕਸਰ ਹੀ ਫਨੀ ਬਲੌਗ ਤੇ ਵੀਡੀਓਜ਼ ਬਹੁਤ ਹੀ ਜ਼ਿਆਦਾ ਹਿੱਟ ਹੁੰਦੀਆਂ ਨੇ, ਜਿਸ ਕਰਕੇ ਸਾਰੇ ਉਹਨਾਂ ਨੂੰ ਬਹੁਤ ਜ਼ਿਆਦਾ ਪਿਆਰ ਵੀ ਕਰਦੇ ਨੇ।
ਇਹ ਕਿ ਪੰਜਾਬ
ਪੰਜਾਬ ਦੇ ਵਿੱਚ ਕਣਕ ਦੀ ਵਾਢੀ ਦਾ ਸੀਜ਼ਨ ਚੱਲ ਰਿਹਾ ਹੈ, ਉੱਥੇ ਹੀ ਬਹੁਤ ਸਾਰੀ ਮੰਦਭਾਗੀ ਘਟਨਾ ਵੀ ਹੋ ਰਹੀਆਂ ਨੇ। ਕਿਸਾਨਾਂ ਦੀਆਂ ਫਸਲਾਂ ਬਹੁਤ ਜ਼ਿਆਦਾ ਅੱਗ ਦੇ ਨਾਲ ਬਰਬਾਦ ਹੋ ਰਹੀਆਂ ਨੇ। ਨਿੱਤ ਨਵੀਂ ਖਬਰ ਆਉਂਦੀ ਹੈ ਕਿ ਅੱਜ ਇੱਥੇ ਅੱਗ ਲੱਗ ਚੁੱਕੀ ਹੈ ਤੇ ਅੱਜ ਇੱਥੇ ਅੱਗ ਲੱਗ ਚੁੱਕੀ ਹੈ।
ਹਰ ਇੱਕ ਕਿਸਾਨ
ਕਿਸਾਨ ਦਾ ਇੱਕ ਸੁਪਨਾ ਹੁੰਦਾ ਕਿ 6 ਮਹੀਨਿਆਂ ਦੀ ਮਿਹਨਤ ਤੋਂ ਬਾਅਦ ਇੱਕ ਇਨਕਮ ਘਰ ਦੇ ਵਿੱਚ ਆਊਗੀ ਤੇ ਉਸ ਤੋਂ ਬਾਅਦ ਉਹ ਆਪਣੇ ਘਰ ਦਾ ਇਹ ਕਰੇਗਾ, ਉਹ ਕਰੇਗਾ, ਜੋ ਵੀ ਉਹਨਾਂ ਦੇ ਸੁਪਨੇ ਹੁੰਦੇ ਨੇ, ਉਹਨਾਂ ਦੇ ਸੁਪਨਿਆਂ ਦੇ ਉੱਤੇ ਪਾਣੀ ਪੈਣ ਵਾਲਾ ਕੰਮ ਹੋ ਚੁੱਕਿਆ ਹੈਗਾ।
ਕਿਸਾਨਾਂ ਦੇ ਹੱਕ
ਹੱਕ ਦੇ ਵਿੱਚ ਪੋਸਟ ਪਾਉਂਦੇ ਹੋਏ ਹਰਮਨ ਖੋਸਾ ਨੇ ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਤੇ ਇੱਕ ਪੋਸਟ ਸ਼ੇਅਰ ਕਰਦੇ ਹੋਏ ਲਿਖਿਆ ਹੈ ਕਿ ਕਿਸਾਨਾਂ ਦੀ ਕਣਕ ਅੱਗ ਦੇ ਵਿੱਚ ਮੱਚ ਚੁੱਕੀ ਹੈ, ਅੱਜ ਉਹਨਾਂ ਦੇ ਨਾਲ ਖੜਨ ਦਾ ਸਮਾਂ ਹੈ।
ਜਿਨ੍ਹਾਂ ਕਿਸਾਨਾਂ
ਪੰਜਾਬੀਓ, ਆਓ ਸਾਰੇ ਰਲ ਮਿਲ ਕੇ ਹੰਬਲਾ ਮਾਰੀਏ, ਜੋ ਵੀ ਦਸਵੰਧ ਬਣਦਾ ਹੈ ਉਹਨਾਂ ਪਰਿਵਾਰਾਂ ਤੱਕ ਸਿੱਧਾ ਪਹੁੰਚਦਾ ਕਰੀਏ, ਬਣਾ ਦਿਓ ਲਹਿਰ ਅਤੇ ਅੱਜ ਲੋੜ ਹੈ ਮਾੜੇ ਸਮੇਂ ਦੇ ਵਿੱਚ ਖੜਨ ਦੀ।
ਹਾਂਜੀ ਦੋਸਤੋ।
ਦੋਸਤੋ, ਹਰਮਨ ਖੋਸਾ ਨੇ ਜੋ ਗੱਲਬਾਤ ਕਰੀ ਹੈ, ਬਹੁਤ ਹੀ ਜ਼ਿਆਦਾ ਸੋਹਣੀ ਗੱਲਬਾਤ ਕਰੀ ਹੈ। ਅੱਜ ਕਿਸਾਨਾਂ ਦੇ ਹੱਕ ਦੇ ਵਿੱਚ ਖੜਨ ਦੀ ਲੋੜ ਹੈ। ਜੋ ਵੀ ਦਸਵੰਧ ਬਣਦਾ ਗਾ ਘੱਟੋ ਘੱਟ ਪਰਿਵਾਰਾਂ ਤੱਕ ਪਹੁੰਚਦਾ ਕਰੀਏ। ਬਾਕੀ ਜੋ ਵੀ ਤੁਹਾਡਾ ਵਿਚਾਰ ਆ, ਪਲੀਜ਼ ਕਮੈਂਟ ਸੈਕਸ਼ਨ ਦੇ ਵਿੱਚ ਜਾ ਕੇ ਜ਼ਰੂਰ ਦੱਸਿਓ। ਜੇਕਰ ਤੁਹਾਨੂੰ ਜਾਣਕਾਰੀ ਚੰਗੀ ਲੱਗੀ ਤਾਂ ਪਲੀਜ਼ ਸਾਡੀ ਵੀਡੀਓ ਨੂੰ ਲਾਈਕ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੱਡੀ ਵੀਡੀਓ ਦੇ ਵਿੱਚ, ਤਦ ਤੱਕ ਲਈ ਰੱਬ ਰਾਖਾ।